ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਲੱਗੇ ਸੀ ਅੱਜ ਦਾ ਵਲੋਗ ਦੀ ਸ਼ੁਰੂਆਤ ਕਰਨ। ਅੱਜ ਆਪਾਂ ਦਿਖਾਵਾਂਗੇ ਅਸੀਂ ਸਾਰਾ ਦਿਨ 'ਚ ਕੀ ਕੀ ਕੁਛ ਕੀਤਾ। ਤੇ ਮੰਮੀ ਦੀ ਹੋਈ ਪਈ ਥੋੜ੍ਹੀ ਜਿਹੀ ਤਬੀਅਤ ਖਰਾਬ, ਜੱਸੀ ਲਾਂਦੀ ਪਈ ਪੋਚਾ। ਬੁਖਾਰ ਹੋਇਆ ਵਾ ਮੰਮੀ ਨੂੰ ਅੱਜ।
ਅੱਜ ਆਪਾਂ ਨੂੰ ਹੋਇਆ ਬੁਖਾਰ, ਬੋਲਿਆ ਤਾਂ ਜਾਂਦਾ ਨਹੀਂਗਾ। ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਅੱਜ ਦੇ ਬਲੌਗ ਦੀ ਕਰਦੇ ਹਾਂ ਸ਼ੁਰੂਆਤ। ਅੱਜ ਕੰਮ ਦੇਖਦੇ ਹਾਂ ਕਿੰਨਾ ਕੁ ਹੁੰਦਾ। ਦਵਾਈ ਲਈ ਆ, ਹੁਣ ਥੋੜ੍ਹੀ ਸਿਹਤ ਚੱਲਦੀ, ਫਿਰ ਕੰਮ ਚਾਲੂ ਕਰਦੇ ਹਾਂ ਕੋਈ ਮਾੜਾ ਮੋਟਾ।
ਲਾ ਲਈ ਧੁੱਪੇ ਮਸ਼ੀਨ ਕੱਪੜੇ ਸੀਣ ਵਾਲੀ। ਹੁਣ ਮੰਮੀ ਮੈਨੂੰ ਜੋੜ ਜੋੜ ਕੇ ਦੇਈ ਜਾਏਗੀ, ਮੈਂ ਟਾਂਕੇ ਲਾਣੇ ਇਹਨੂੰ। ਮੈਨੂੰ ਦੱਸੋ ਕਿਵੇਂ ਕਰਨਾ ਹੈ। ਪਹਿਲਾਂ ਕੀ ਚਿੜੀ ਬਣਾਉਣੀ ਹੈ ਦੂਜੀ?
ਪਹਿਲਾਂ ਸਲਵਾਰ ਜੋੜ ਦਾ ਜੋੜ।
ਹੂੰ, ਦੇ ਦੋ। ਅਸੀਂ ਇਹਨੂੰ ਲਾਵਾਂਗੇ ਇੱਧਰੋਂ ਐਵੇਂ ਟਾਂਕਾ। ਲਾਣੇ ਥੱਲੇ ਲਾ ਸਲਵਾਰ ਦਿੱਤੀ ਆਪਾਂ ਜੋੜ।
ਸੁੱਖਾ ਨੇ ਸਲਵਾਰ ਕਰਤੀ ਤਿਆਰ।
ਹੁਣ ਇਹਦੇ ਬਣਾਉਣੇ ਆ ਪੌਂਚੇ, ਫਰਸੀ, ਇਹਦੇ ਵੀ ਫਰਸੀ ਬਣਾਵਾਂਗੇ ਪੌਂਚੇ।
ਪੌਂਚੇ ਬਣਾ ਕੇ। ਹੂੰ।
ਜੋੜਦੇ ਆਪਾਂ ਪੌਂਚੇ।
ਬੈਲਟ ਬਣਾ ਲਾ, ਫਿਰ ਮੈਂ ਇਹਦਾ ਕਰ ਦਿੰਦੀ ਆ, ਦੱਸ ਦਿੰਦੀ ਕਿਵੇਂ ਬਣਾਉਣੀ ਆ।
ਹੂੰ, ਠੀਕ ਆਈ।
ਹੂੰ।
ਧੁੱਪ ਬਹੁਤ ਹੋ ਗਈ ਹੈ।
ਧੁੱਪ ਇੱਧਰੋਂ ਪੈਂਦੀ ਜ਼ਿਆਦੀ ਆ ਅੱਖਾਂ 'ਚ।
ਸਵੇਰੇ ਤਾਂ ਧੁੰਦ ਸੀ, ਹੁਣ ਧੁੱਪ ਹੋ ਗਈ।
ਇਹਦੀ ਬੈਲਟ ਜੋੜ ਦਿੰਦੀ ਆ, ਬਣਾ ਲਾ।
ਹਮ, ਆਪਾਂ ਪੀਣ ਲੱਗੇ ਚਾਹ ਡੇਢ ਵਜੇ ਵਾਲੀ।
ਚਾਹ ਪੀ ਕੇ ਦੇਖਦੇ ਆ ਸਰੀਰ ਕਾਇਮ ਹੁੰਦਾ ਵਾ। ਲਾ ਕੰਮ ਉੱਠ ਕੇ।
ਠੀਕ ਹੈ, ਅਸੀਂ ਤੇ ਚਾਰ ਵਜੇ ਵਾਲੀ ਚਾਹ।
ਚਾਰ ਵਜੇ ਵਾਲੀ ਚਾਹ ਪੀ ਲਓ। ਅੱਜ ਸੀਗੀ ਤਬੀਅਤ ਖਰਾਬ, ਤਾਂ ਅੱਜ ਕੰਮ ਤਾਂ ਕੋਈ ਨਹੀਂ ਹੋਇਆ, ਕਿਉਂਕਿ ਸਾਰਾ ਦਿਨ ਰੈਸਟ ਕੀਤੀ, ਧੁੱਪੇ ਪਈ ਸੀ ਪਹਿਲਾਂ ਤਾਂ, ਹੁਣ ਧੁੱਪ ਗਈ ਸੀ, ਅੰਦਰ ਆ ਗਏ ਆ। ਤੇ ਸ਼ਾਮ ਨੂੰ ਦੇਖਦੇ ਆ ਕੋਈ ਰੋਟੀ ਸਬਜ਼ੀ ਕਰਦੇ ਆ। ਜੇ ਤਾਂ ਸਿਹਤ ਚੱਲੀ ਤਾਂ ਫਿਰ ਮਸ਼ੀਨ ਡਾਵਾਂਗੇ ਥੋੜ੍ਹੀ ਜਿਹੀ, ਚੱਲ ਸਟਿਚਿੰਗ ਕਰ ਦਿੰਦੇ ਆ, ਨਹੀਂ ਤਾਂ ਫਿਰ ਰੋਟੀ ਪਾਣੀ ਕਰਦੇ ਆ ਸ਼ਾਮ ਨੂੰ।
ਚਾਰ ਵੱਜ ਗਏ, ਹੁਣ ਕੀ ਕਰਨੀ ਹੈ?
ਦੇਖਦੇ ਆ ਕੀ ਹੁੰਦਾ। ਆਪਾਂ ਲਈ ਆ ਭਾਈ ਤੋਂ ਗੋਭੀ। ਹੋਰ ਤਾਂ ਅੱਜ ਕੋਈ ਕੰਮ ਨਹੀਂ ਹੋਇਆ, ਬਸ ਹੁਣ ਰੋਟੀ ਪਾਣੀ ਲੈਂਦੇ ਆ ਕਰ। ਤੇ ਅੱਜ ਦਾ ਕੋਈ ਖਾਸ ਨਹੀਂ ਬਣਿਆ ਬਲੌਗ ਵੀ, ਕਿਉਂਕਿ ਕੰਮ ਹੀ ਨਹੀਂ ਕੋਈ ਖਾਸ ਕੀਤਾ, ਤਾਂ ਫਿਰ ਬਲੌਗ ਕੀ ਬਣਨਾ ਸੀਗਾ। ਤੇ ਅੱਜ ਬਸ ਰੋਟੀ ਸਬਜ਼ੀ ਕਰਕੇ ਫਿਰ ਕੋਈ ਕੰਮ ਤਾਂ ਕੋਈ ਨਹੀਂ ਗਾ ਨਾ ਅੱਜ, ਨਾ ਹੀ ਹੁੰਦਾ ਪਿਆ, ਕਿਉਂਕਿ ਅੱਜ ਤਾਂ ਬੁਖਾਰ ਨੇ ਹਾਲਤ ਮੰਦੀ ਕੀਤੀ ਆ। ਕੋਈ ਕਮੈਂਟ ਕਰਕੇ ਦੱਸਿਆ ਕਰੋ ਕਿਸ ਚੀਜ਼ ਤੇ ਵਲੌਗ ਬਣਾਈਏ। ਕੋਈ ਖਾਸ ਬੰਦਾ ਦੱਸਦਾ, ਫਿਰ ਉਸ ਚੀਜ਼ ਤੇ ਉਸ ਹਿਸਾਬ ਨਾਲ ਪਤਾ ਲੱਗ ਜਾਂਦਾ ਵੀ ਇੱਦਾਂ ਵਲੌਗ ਬਣਾਈਏ। ਤੇ ਦੇਖਦੇ ਆ ਸਬਜ਼ੀ ਨੂੰ ਤੜਕਾ ਲਾ ਕੇ, ਤੇ ਜੀ ਕੀਤਾ ਤਾਂ ਥੋੜ੍ਹੀ ਜਿਹੀ ਮਸ਼ੀਨ ਡਾਹ ਲੂੰਗੀ ਅੰਦਰ ਅੰਦਰ ਹੀ, ਜੇ ਜੀ ਕੀਤਾ ਤਾਂ। ਵੈਸੇ ਤਾਂ ਬੁਖਾਰ ਤਾਂ ਕੋਈ ਚੀਜ਼ ਤੇ ਜੀ ਨਹੀਂ ਹੈਗਾ, ਬਸ ਲੰਮੇ ਪੈਣ ਦੀ ਕਰਦਾ ਪਿਆ। ਸੁੱਖਾ, ਤੂੰ ਇੱਕ ਸਲਵਾਰ ਸੀਂਤੀ ਸੀ ਨਾ ਪੀਲੀ, ਜਿੰਦੇ ਕੁੰਦੇ ਉਹ ਕਰਤੇ ਸੀਗੇ।
ਉਹਨੂੰ ਅਟੈਚ ਕਰਨਾ ਸੀਗਾ ਤੇ ਉਹ ਅਟੈਚ ਵਾਲਾ ਕੱਪੜਾ ਥੱਲੇ ਹੀ ਰਹਿ ਗਿਆ ਤੇ ਸਿੰਗਲ ਨੂੰ ਟਾਂਕਾ ਲਾਤਾ। ਉਹ ਜਿਹੜਾ ਥੱਲੇ ਕੱਪੜਾ ਡਿੱਗਿਆ ਸੀ, ਉਹ ਮੈਂ ਮਾਸੀ ਨੂੰ ਦੇ ਦਿੱਤਾ, ਮਾਸੀ ਨੇ ਉਹਦੇ ਪੌਂਚੇ ਕੱਢ ਤੇ।
ਬੈਲਟ ਪੌਂਚੇ ਦਾ ਕੱਪੜਾ ਸੀਗਾ ਤੇ ਉਹਨੂੰ ਕੱਟ ਕੇ ਦੁਬਾਰਾ ਬੈਲਟ ਜੋੜਤੀ, ਤੇ ਜਦੋਂ ਦੇਖਿਆ ਵੀ ਪੌਂਚੇ ਤਾਂ ਨਾਲ ਇੱਕ ਪਾਸੇ ਦਾ ਪੌਂਚਾ ਪਾਇਆ ਹੀ ਨਹੀਂ, ਇਕੱਲੇ ਕੁੰਦੇ ਜੋੜਤੇ। ਤੇ ਫਿਰ ਜਦੋਂ ਦੇਖਿਆ ਵੀ ਆਹ ਕੀ ਆ, ਵਾਰ-ਵਾਰ ਦੇਖੀ। ਅੱਜ ਜਦੋਂ ਤੂੰ ਸਲਵਾਰ ਖੜੀ ਕੀਤੀ ਨਾ ਤਾਂ ਮੈਨੂੰ ਚੇਤਾ ਆਇਆ, ਮੈਂ ਕਿਹਾ ਸੁੱਖਾ ਨੇ ਘਪਲਾ ਕੀਤਾ ਸੀਗਾ। ਜਦੋਂ ਦੇਖਿਆ ਹੁਣ ਕੁੰਦੇ ਕਿੱਦਾਂ ਜੁੜ ਗਏ ਵਿੱਚ, ਪਹੁੰਚਾ ਤਾਂ ਹੈ ਹੀ ਨਹੀਂ। ਪਹੁੰਚਾ ਪਹੁੰਚੇ ਨੂੰ ਲੀਰ ਲਾ ਕੇ ਤੇ ਬੈਲਟ ਪਾਤੀ।
ਉਹ
ਅੱਜ ਪਹਿਲਾਂ ਮੈਨੂੰ ਕਹਿੰਦੀ, ਮੰਮੀ ਮੈਂ ਚਿੜੀ ਬਣਾਵਾਂ। ਮੈਂ ਕਿਹਾ ਨਹੀਂ, ਤੂੰ ਪਹਿਲਾਂ ਸਲਵਾਰ ਹੀ ਜੋੜ, ਬਾਅਦ ਚ ਚਿੜੀ ਬਣਾਈ।
ਪਤਾ ਹੈ, ਮਾਸੀ ਨੇ ਪਹਿਲੀ ਵਾਰ ਸਿਖਾਈ ਸੀਗੀ।
ਹਾਂ, ਉਦੋਂ ਕੀਤਾ ਸੀਗਾ। ਫਿਰ ਉਹਨੂੰ ਦੇੜ ਕੇ ਦੁਬਾਰਾ ਦੂਜੇ ਪੌਂਚੇ ਨੂੰ ਵੀ ਉਹਦੇ ਮੇਚੇ ਦਾ ਕਰਕੇ, ਫਿਰ ਉਹਦੇ ਪੌਂਚੇ ਥੋੜੇ ਛੋਟੇ ਬਣ ਗਏ ਸੀ, ਤੇ ਫਿਰ ਸਲਵਾਰ ਪੂਰੀ ਕੀਤੀ ਸੀਗੀ। ਛੇ ਇੰਚ ਦੇ ਪੌਂਚੇ ਪਾਏ ਸੀਗੇ ਉਸ ਸਲਵਾਰ 'ਚ, ਜੱਸੀ ਦਾ ਸੂਟ ਸੀਗਾ। ਮੈਂ ਜਦੋਂ ਅੱਜ ਤੂੰ ਮੈਨੂੰ ਕਿਹਾ ਨਾ ਵੀ ਮੰਮੀ ਮੈਂ ਸਲਵਾਰ ਚਿੜੀ ਬਣਾਵਾਂ, ਮੈਂ ਕਿਹਾ ਨਹੀਂ, ਪਹਿਲਾਂ ਤੂੰ ਸਲਵਾਰ ਜੋੜ, ਚਿੜੀ ਬਾਅਦ ਚ ਬਣਾਈ, ਤੇਰੇ ਕੱਪੜਿਆਂ ਦਾ ਨਹੀਂ ਪਤਾ ਲੱਗਦਾ।
ਫਸਟ ਵਾਰ ਸੀ। ਮੈਂ ਕਪਲਾ ਕਰ ਵੀ ਦੇਣੀ ਆ, ਕਿਸੇ ਨੂੰ ਦੱਸਦੀ ਨਹੀਂ, ਬਾਅਦ ਚੋਂ ਪਤਾ ਲੱਗਦਾ ਹੋ ਗਿਆ।
ਬਾਅਦ ਚ ਪਤਾ ਲੱਗਦਾ ਵੀ ਸੁੱਖਾ ਨੇ ਘਪਲਾ ਕਰਤਾ।
ਉਹ ਚੀਜ਼ ਨੂੰ ਕਪਲਾ ਕਰਕੇ ਉਹ ਤੇ ਛੱਡ ਹੀ ਦੇਣੀ ਆ, ਉਹਦਾ ਬਾਅਦ ਚ ਵੇਖੀਦਾ ਹੀ ਨਹੀਂਗਾ।
ਏਦਾਂ ਦੇ ਘਪਲੇ ਕਰਦੀ ਸਾਡੀ ਸੁੱਖਾ। ਤੇ ਸਾਡੀ ਜਿਹੜੀ ਜੱਸੀ ਆ, ਉਹਨੂੰ ਜਿੰਨਾ ਮਰਜ਼ੀ ਲੜਾ ਲਓ, ਉਹ ਤਾਂ ਹਾਂ, ਉਹ ਤਾਂ ਅੱਜ ਮੁੜ ਮੁੜ ਕੇ ਫਿਰ ਅਗਲੇ ਨੂੰ ਮਾਰਨ ਆਉਂਦੀ ਆ, ਮੁੜ ਮੁੜ ਕੇ ਅਗਲੇ ਨੂੰ ਮਾਰਨ ਆਉਂਦੀ ਆ।
ਲੜਦੇ ਪਿਆ ਸਵੇਰ ਦੀ ਮੇਰੇ ਨਾਲ।
ਕੱਲ੍ਹ ਆਵਦੇ ਡੈਡੀ ਨਾਲ ਲੜੀ, ਅੱਜ ਸੁੱਖਾ ਨਾਲ।
ਤੁਸੀਂ ਕਮੈਂਟ ਕਰਕੇ ਦੱਸਿਓ ਕਿ ਅਸੀਂ ਕੱਲ੍ਹ ਦਾ ਵਲੋਗ ਕਿਸ ਟੌਪਿਕ 'ਤੇ ਬਣਾਈਏ।
ਹਾਂ।
ਅਗਰ ਕੋਈ ਚੈਲੰਜ ਦਾ ਚੈਲੰਜ ਦਾ ਨਹੀਂ ਤਾਂ ਕੋਈ ਮਤਲਬ ਸੂਟ ਕਲੈਕਸ਼ਨ ਹੋ ਗਏ, ਐਵੇਂ ਦੀਆਂ ਕੋਈ ਚੀਜ਼ਾਂ।
ਨਾ ਕੋਈ ਵੀ ਹੋਵੇ, ਚਲੋ ਜੇ ਬਣਾ ਦਾਂਗੇ।
ਸੌਖਾ ਹੋ ਜਾਂਦਾ ਕੰਮ।
ਹਾਂ, ਪਤਾ ਲੱਗ ਜਾਂਦਾ ਵੀ ਇਸ ਚੀਜ਼ ਤੇ ਬਣਾਈਏ। ਆਪਣਾ ਤਾਂ ਜ਼ਿਆਦਾ ਕੰਮ ਸਟਿਚਿੰਗ ਦਾ ਆ,
ਸਟੀਚਿੰਗ ਹੋ ਗਿਆ, ਸੂਟ ਕਲੈਕਸ਼ਨ ਹੋ ਗਿਆ, ਫੁੱਟਵੀਅਰ ਹੋ ਗਏ।
ਜ਼ਿਆਦਾ ਹੋ ਗਿਆ। ਸ਼ਾਮ ਨੂੰ ਰੋਟੀ ਸਬਜ਼ੀ ਦਾ, ਸਵੇਰੇ ਰੋਟੀ ਸਬਜ਼ੀ ਦਾ, ਬਸ ਆਹ ਆਪਣਾ ਕੰਮ ਹੈ।
ਇੱਕ ਦਿਨ ਮੈਂ ਕਿਹਾ ਸੀ ਮੰਮੀ ਨੂੰ ਘਰੇ ਪੀਜ਼ਾ ਬਣਾਈਏ ਤੇ
ਉਹ ਵੀ ਜਿੱਦਣ ਸਿਹਤ ਚੱਲੀ ਉਦਣ ਬਣਾ ਦਾਂਗੇ।
ਉਸ ਟਾਈਮ ਬਣਾਵਾਂਗੇ, ਕਿਉਂ ਬਾਹਰ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ।
ਹੂੰ। ਤੇ ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਕੀ ਬਣਾਈਏ।
ਮੰਮਾ ਨੇ ਇੱਕ ਵੀਡੀਓ ਪਾਈ ਸੀਗੀ, ਉਹ ਪੰਜਾਹ ਹਜ਼ਾਰ ਵਿਊ ਆਏ ਉਹਦੇ 'ਤੇ ਅਤੇ ਚੌਦਾਂ ਜਣਿਆਂ ਨੇ ਕਮੈਂਟ ਕੀਤੇ ਨੇ, ਵੈਰੀ ਨਾਈਸ ਦੀਦੀ।
ਹਾਂ ਹਾਂ, ਵੈਰੀ ਨਾਈਸ ਦੇ ਹੀ ਆਏ ਨੇ ਉਹਦੇ ਤੇ ਵੀ।
Thank you ਉਹਨਾਂ ਸਾਰਿਆਂ ਵਾਸਤੇ।
ਹਾਂ, ਉਹਨਾਂ ਸਾਰਿਆਂ ਨੂੰ ਤਾਂ
ਮੈਂ ਵੈਸੇ ਤਾਂ ਰਿਪਲਾਈ ਕਰ ਦਿੱਤੇ ਸੀ।
ਹਾਂ, ਰਿਪਲਾਈ ਤਾਂ ਨਾਲ ਦੀ ਨਾਲ ਹੀ ਕਰ ਦਈਦੇ ਆ ਵੀ, ਫਿਰ ਚੇਤਾ ਵੀ ਭੁੱਲ ਜਾਂਦਾ ਕਈ ਵਾਰੀ, ਧਿਆਨ ਵੀ ਨਹੀਂ ਪੈਂਦਾ। ਫਿਰ ਜਦੋਂ ਕਮੈਂਟ ਆਉਂਦਾ ਉਦੋਂ ਹੀ ਰਿਪਲਾਈ ਤਾਂ ਕਰ ਦਈਦਾ ਆ। ਤੇ ਬਾਕੀ ਆਪਣੇ ਤਿੰਨ ਹਜ਼ਾਰ ਹੋਏ ਨੇ ਸਬਸਕ੍ਰਾਈਬਰ ਤੇ ਪਾਇਆ ਸੀਗਾ। ਅੱਗੋਂ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਜਿਨ੍ਹਾਂ ਨੇ ਸਬਸਕ੍ਰਾਈਬਰ ਕੀਤਾ ਤੇ ਆਪਣੀ ਫੈਮਿਲੀ, YouTube family ਬਣੀ ਆ। ਇਦਾਂ ਹੀ ਅੱਗੇ ਵੀ ਸਪੋਰਟ ਦਿਖਾਉਂਦੇ ਰਹੋ। ਰਵਾਂਗੇ ਸਿੰਪਲ ਸਾਦੇ ਜਿਹੇ ਹੁੰਦੇ ਆ ਆਪਣੇ ਬਲੌਗ, ਤੇ ਜਾਂ ਕਿਤੇ ਜਾਈਏ ਤਾਂ ਉੱਥੋਂ ਬਣਾ ਕੇ ਪਾਈਦਾ ਆ। ਬਸ ਇੰਨੇ ਨਾਲ ਹੀ।
ਕਰਨ ਲੱਗਿਆ ਹੁਣ ਪਾਠ ਤੇ ਆਪਾਂ ਬਾਹਰ ਬਾਲਦੇ ਹਾਂ ਅੱਗ। ਮੇਰੇ ਤੋਂ ਤਾਂ ਅੱਗ ਬਲਦੀ ਨਹੀਂ, ਮੰਮੀ ਕੋਲ ਹੀ ਲੋਟ ਆਂਦੀ ਅੱਗ। ਮੰਮੀ ਨੇ ਬਾਲੀ ਹੁਣ ਅੱਗ ਵਿੱਚ। ਅਸੀਂ ਹੁਣ ਇੱਥੇ ਬੈਠੇ ਹਾਂ ਤੇ ਇਹ ਇੱਥੇ ਬੈਠਾ ਹੈ। ਇਹ ਸਾਡੇ ਨਾਲ ਨਾਲ ਹੀ ਰਹਿੰਦਾ।
ਹੁਣ ਦੂਜੇ ਵੀ ਆ ਜਾਣਗੇ।
ਇਹ ਸਾਡਾ ਕਿਊਟੂ ਆਈ ਨਾ ਫਿਰ। ਦੇਖਿਆ ਐਵੇਂ ਆਕੜੀਆਂ ਲੈਂਦਾ ਜਿਵੇਂ ਸਾਰਾ ਦਿਨ ਸੁੱਤਾ ਰਹਿੰਦਾ। ਉਹਨਾਂ ਨੂੰ ਬੁਲਾਉਣ ਗਿਆ।
ਪਰਲੇ ਪਾਸੇ ਖਲਾਰਾ ਵੀ ਇਹਨਾਂ ਨੇ ਪਾਇਆ ਹਨਾ।
ਬਾਲਟੀ ਵਾਲਾ, ਬਾਲਟੀ ਥੋੜੀ ਟੁੱਟੀ ਹੋਈ ਸੀ, ਉਹਦੇ ਵਿੱਚ ਬੈਠਾ ਹੋਇਆ ਸੀ।
ਹੂੰ।
ਖੇਡਦਾ ਵੀ ਬਹੁਤ ਏ।